ਫਿਲੌਰ ਪੁਲਿਸ ਨੇ ਸੀਨੀਅਰ ਅਫਸਰਾਂ ਦੀਆਂ ਹਦਾਇਤਾਂ ਤੇ 4 ਮਹਿਲਾਵਾਂ ਸਮੇਤ 5 ਵਿਅਕਤੀਆਂ ਨੂੰ ਭਾਰੀ ਮਾਤਰਾ 'ਚ ਪਾਬੰਦੀਸ਼ੁਦਾ ਨਸ਼ੀਲੀਆਂ ਗੋਲੀਆਂ ਸਮੇਤ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਫਿਲੌਰ ਦੇ ਐਸਐਚਓ ਸੰਜੀਵ ਕਪੂਰ ਨੇ ਦੱਸਿਆ ਕਿ ਮਨਜੀਤ ਪਤਨੀ ਬੂਟਾ ਅਤੇ ਤਲਵਿੰਦਰ ਪਤਨੀ ਦੇਵਰਾਜ, ਦੋਨੋਂ ਵਾਸੀ ਗੰਨਾ ਪਿੰਡ ਨੂੰ ਪੁਲਿਸ ਨੇ 110 ਨਸ਼ੀਲੀਆਂ ਪਾਬੰਦੀਸ਼ੁਦਾ ਗੋਲੀਆਂ ਸਮੇਤ ਕਾਬੂ ਕੀਤਾ, ਜਦਕਿ ਮਨਜੀਤ ਉਰਫ ਦੀਸ਼ੋ ਪਤਨੀ ਬਿੰਦਰ ਵਾਸੀ ਰਾਏਪੁਰ ਅਰਾਈਆਂ ਅਤੇ ਊਸ਼ਾ ਰਾਣੀ ਪਤਨੀ ਸੰਦੀਪ ਕੁਮਾਰ ਵਾਸੀ ਕੜਿਆਣਾ ਝੰਡੀਬੀਰ ਤੋਂ 90 ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ, ਜਿਨ੍ਹਾਂ ਦੇ ਖਿਲਾਫ ਪੁਲਿਸ ਨੇ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਫਿਲੌਰ ਤੋਂ ਨਵਰੰਗ ਚੈਨਲ ਲਈ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
ਨਸ਼ੇ ਦੇ ਖਿਲਾਫ ਜੰਗ ਦੇ ਵਿੱਚ ਜ਼ਿਲ੍ਹਾ ਜਲੰਧਰ ਦਿਹਾਤੀ ਪੁਲਿਸ ਨੂੰ ਉਸ ਵੇਲੇ ਸਫਲਤਾ ਹਾਸਲ ਹੋਈ ਜਦ ਮਾਨਯੋਗ ਜਲੰਧਰ ਦਿਹਾਤੀ ਐਸਐਸਪੀ ਸਰਦਾਰ ਹਰਵਿੰਦਰ ਸਿੰਘ ਵਿਰਕ ਜੀ ਦੀ ਹਦਾਇਤਾਂ ਮੁਤਾਬਕ ਅਤੇ ਡੀਐਸਪੀ ਫਿਲੌਰ ਸਰਦਾਰ ਸਰਮਨ ਸਿੰਘ ਬਲ ਜੀ ਦੀ ਦਿਸ਼ਾ ਨਿਰਦੇਸ਼ਾਂ ਤੇ ਥਾਣਾ ਫਿਲੌਰ ਪੁਲਿਸ ਨੇ ਦੋ ਮੁਕੱਦਮੇ ਦਰਜ ਰਜਿਸਟਰ ਕੀਤੇ ਹੈ। ਪਹਿਲੀ ਕੜੀ 'ਚ ਪਹਿਲਾ ਮੁਕੱਦਮਾ ਨੰਬਰ 191 ਨੰਬਰ ਹੈ, ਜੋ ਕਿ ਮਨਜੀਤ ਕੌਰ ਪਤਨੀ ਬੂਟਾ ਵਾਸੀ ਗੰਨਾ ਪਿੰਡ ਅਤੇ ਤਲਵਿੰਦਰ ਅਲੀਅਸ ਕਿੰਦੂ ਪਤਨੀ ਦੇਵਰਾਜ ਵਾਸੀ ਗੰਨਾ ਪਿੰਡ ਦੇ ਖਿਲਾਫ ਦਰਜ ਰਜਿਸਟਰ ਕੀਤਾ ਅਤੇ ਉਹਨਾਂ ਪਾਸੋਂ ਕਰੀਬ 110 ਗੋਲੀਆਂ ਖੁੱਲ੍ਹੀਆਂ ਨਸ਼ੀਲੀਆਂ ਬਰਾਮਦ ਹੋਈਆਂ, ਜੋ ਕਿ ਤਲਵਿੰਦਰ ਅਲੀਅਸ ਕਿੰਦੋ ਤੇ ਕਰੀਬ 4 ਮੁਕੱਦਮੇ ਪਹਿਲਾਂ ਦਰਜ ਰਜਿਸਟਰ ਹੈ, ਜੋ ਕਿ ਜਿਸ ਦੀ ਪਿਛੋਕੜ ਪਹਿਲਾਂ ਵੀ ਨਸ਼ੇ ਵੇਚਣ ਸੰਬੰਧੀ ਹੈ। ਮੁਕੱਦਮਾ ਨੰਬਰ 192 ਜੋ ਕਿ ਮਨਜੀਤ ਕੌਰ ਉਰਫ ਦੀਸ਼ੋ ਪਤਨੀ ਬਿੰਦਰ ਵਾਸੀ ਰਾਏਪੁਰ ਅਰਾਈਆਂ ਦੇ ਖਿਲਾਫ ਦਰਜ ਰਜਿਸਟਰ ਅਤੇ ਊਸ਼ਾ ਰਾਣੀ ਪਤਨੀ ਸੰਦੀਪ ਕੁਮਾਰ ਵਾਸੀ ਕੜਿਆਣਾ ਚੰਡੀਪੀਰ ਦੇ ਖਿਲਾਫ ਦਰਜ ਰਜਿਸਟਰ ਕੀਤਾ ਹੈ, ਜਿਸ ਪਾਸੋਂ ਕਰੀਬ 30 ਗੋਲੀਆਂ ਐਟੀਜ਼ੋਲਮ ਅਤੇ 60 ਗੋਲੀਆਂ ਐਲਪ੍ਰੈਕਸ ਦੀਆਂ ਬਰਾਮਦ ਹੋਈਆਂ। ਜੋ ਮਨਜੀਤ ਕੌਰ ਚੌਥੇ ਮਹੀਨੇ 2025 ਦੇ ਵਿੱਚ ਹੀ ਜ਼ਮਾਨਤ ਤੇ ਆਈ ਸੀ ਤੇ ਵਾਰ ਅਨਸਰ ਫਿਰ ਨਸ਼ੇ ਦੇ ਕਾਰੋਬਾਰ 'ਚ ਫਿਰ ਲਿਪਤ ਹੋ ਗਈ ਸੀ। ਦੋਨੋਂ ਮੁਕੱਦਮਿਆਂ ਦੇ ਵਿੱਚ ਕਰੀਬ 4 ਦੋਸ਼ੀਆਂ ਨੂੰ ਥਾਣਾ ਫਿਲੌਰ ਪੁਲਿਸ ਨੇ ਗ੍ਰਿਫਤਾਰ ਕੀਤਾ, ਜਿਨ੍ਹਾਂ ਨੂੰ ਪੇਸ਼ ਅਦਾਲਤ ਕਰਕੇ ਰਿਮਾਂਡ ਹਾਸਲ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ।
ਫਿਲੌਰ ਪੁਲਿਸ ਨੇ ਸੀਨੀਅਰ ਅਫਸਰਾਂ ਦੀਆਂ ਹਦਾਇਤਾਂ ਤੇ 4 ਮਹਿਲਾਵਾਂ ਸਮੇਤ 5 ਵਿਅਕਤੀਆਂ ਨੂੰ ਭਾਰੀ ਮਾਤਰਾ 'ਚ ਪਾਬੰਦੀਸ਼ੁਦਾ ਨਸ਼ੀਲੀਆਂ ਗੋਲੀਆਂ ਸਮੇਤ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਫਿਲੌਰ ਦੇ ਐਸਐਚਓ ਸੰਜੀਵ ਕਪੂਰ ਨੇ ਦੱਸਿਆ ਕਿ ਮਨਜੀਤ ਪਤਨੀ ਬੂਟਾ ਅਤੇ ਤਲਵਿੰਦਰ ਪਤਨੀ ਦੇਵਰਾਜ, ਦੋਨੋਂ ਵਾਸੀ ਗੰਨਾ ਪਿੰਡ ਨੂੰ ਪੁਲਿਸ ਨੇ 110 ਨਸ਼ੀਲੀਆਂ ਪਾਬੰਦੀਸ਼ੁਦਾ ਗੋਲੀਆਂ ਸਮੇਤ ਕਾਬੂ ਕੀਤਾ, ਜਦਕਿ ਮਨਜੀਤ ਉਰਫ ਦੀਸ਼ੋ ਪਤਨੀ ਬਿੰਦਰ ਵਾਸੀ ਰਾਏਪੁਰ ਅਰਾਈਆਂ ਅਤੇ ਊਸ਼ਾ ਰਾਣੀ ਪਤਨੀ ਸੰਦੀਪ ਕੁਮਾਰ ਵਾਸੀ ਕੜਿਆਣਾ ਝੰਡੀਬੀਰ ਤੋਂ 90 ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ, ਜਿਨ੍ਹਾਂ ਦੇ ਖਿਲਾਫ ਪੁਲਿਸ ਨੇ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਫਿਲੌਰ ਤੋਂ ਨਵਰੰਗ ਚੈਨਲ ਲਈ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।